ਕੇਂਦਰ ਦੀ ਸਰਕਾਰ ਨੇ 1988 ਦੇ ਵਿੱਚ ਦਰਬਾਰ ਸਾਹਿਬ ਤੇ ਦੁਬਾਰੇ ਹਮਲਾ ਕਰਤਾ ਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਹੁੰਦੀ ਸੀ, ਉਹਨਾਂ ਯੋਧਿਆਂ ਨੇ ਸਾਡੇ ਨਾਲ ਗ੍ਰਿਫਤਾਰੀ ਦੇ ਦਿੱਤੀ ਤੇ ਲੁਧਿਆਣੇ ਬਾਜ ਸਿੰਘ ਬਹਿਰਾਮਕੇ ਦੇ ਨਾਲ ਉਹ ਸਾਰੇ ਆਗੂ ਸਨ ਜਿਹੜੇ ਮੋਗੇ ਜ਼ਿਲ੍ਹੇ ਦੇ ਉੱਤੋਂ ਦੀ ਗਾਤਰੇ ਪਾ ਕੇ ਚੜ੍ਹਦੀ ਕਲਾ ਵਾਲੇ ਸਿੰਘ ਬੈਠੇ ਸਾਡੇ ਸਾਥੀ, ਇਹ ਸਾਰੇ ਸਨ। ਮੈਂ ਹਰ ਰੋਜ਼ ਉਹਨਾਂ ਕੋਲੇ ਜਾਂਦਾ ਸੀ ਬੈਰਕ ਦੇ ਵਿੱਚ, ਲੁਧਿਆਣੇ ਜੇਲ੍ਹ 'ਚ, ਤੇ ਉਹਨਾਂ ਦਾ ਐਡਰੈਸ ਲਿਖ ਕੇ ਲਿਆਉਂਦਾ ਸੀ, ਜਿਹੜੇ ਮੇਰੇ ਅਜੇ ਤੱਕ ਵੀ ਘਰੇ ਰਣਸੀਂਹ ਕਲਾਂ ਸਾਂਭੇ ਪਏ ਆ। ਉਹਦਾ ਕਾਰਨ ਕਿ ਪੰਜਾਬ, ਪੰਥ, ਅਕਾਲੀ ਦਲ ਤੇ ਕਿਸਾਨ ਇਹ ਵੱਖਰੇ ਨਹੀਂ ਕੀਤੇ ਜਾ ਸਕਦੇ, ਇਹ ਕਦੇ ਵੱਖਰੇ ਨਹੀਂ ਹੋ ਸਕਦੇ। ਇੱਕ ਆ, ਕਿਸਾਨ ਜਿੰਦ ਜਾਨ ਸੀ ਅਕਾਲੀ ਦਲ ਦੀ। ਇਸ ਕਰਕੇ ਕਦੋਂ ਅਕਾਲੀ ਦਲ ਆਪਦੇ ਪ੍ਰੋਗਰਾਮ ਤੋਂ ਥਿੜਕ ਗਿਆ, ਫਿਰ ਆ ਯੋਧੇ ਆਏ ਕਿਸਾਨ, ਜਿਨ੍ਹਾਂ ਨੇ ਆ ਕੇ ਆਪੋ ਆਪਣੇ ਝੰਡੇ ਚੱਕ ਕੇ ਅੱਜ ਦੇ ਯੁੱਗ ਦੇ ਵਿੱਚ ਜੇ ਮੋਦੀ ਦੀਆਂ ਗੋਡਣੀਆਂ ਇਹ ਦਿੱਲੀ ਲਵਾ ਸਕਦੇ ਆ, ਮੈਨੂੰ ਪੂਰਨ ਆਸ ਆ ਕਿ ਜਿਵੇਂ ਆ ਮੁੰਡਾ ਬੋਲਦਾ ਸੀ ਬਲਵੰਤ ਸਿੰਘ, ਫਿਰ ਕਦੋਂ ਇਕੱਠੇ ਹੋ ਕੇ ਕਾਫਲਾ ਇੱਕ ਤੁਰੂਗਾ, ਫਿਰ ਭਗਵੰਤ ਮਾਨ ਤਾਂ ਬਹੁਤ ਛੋਟੀ ਗੱਲ ਆ, ਉਹਦਾ ਬਹੁਤ ਕੋਈ ਵੱਡੀ ਗੱਲ ਨਹੀਂ। ਪਰ ਬੰਦੀ ਸਿੰਘਾਂ ਦੀ ਖਾਤਰ ਪਹਿਲਾਂ ਗੁਰਬਖਸ਼ ਸਿੰਘ ਨੇ ਮੋਰਚਾ ਲਾਇਆ ਔਰ ਟੈਂਕੀ ਤੋਂ ਚੜ੍ਹ ਕੇ ਉਹਨੂੰ ਆਪਣੀ ਜਾਨ ਦੇਣੀ ਪਈ, ਕਿਸੇ ਨੇ ਕੋਈ ਪਰਵਾਹ ਨਹੀਂ ਕੀਤੀ। ਫਿਰ ਆ ਗਿਆ ਸੂਰਤ ਸਿੰਘ ਖਾਲਸਾ, ਜਿਹਦਾ ਸਾਰਾ ਟੱਬਰ ਅਮਰੀਕਾ 'ਚ ਬੈਠਾ, ਉਹਨੂੰ ਬਾਦਲ ਨੇ ਫੜ ਕੇ 7 ਸਾਲ ਇੱਕ ਕੋਠੜੀ 'ਚ ਬੰਦ ਰੱਖਿਆ, ਪਰ ਕੋਈ ਬੰਦੀ ਸਿੰਘ ਰਿਹਾਅ ਨਹੀਂ ਕੀਤਾ। ਅੱਜ ਮੈਂ ਕਦੋਂ ਪੜ੍ਹ ਰਿਹਾ ਸੀ ਬਿਆਨ ਕੱਲ੍ਹ ਕਿ ਸਿਕੰਦਰ ਸਿੰਘ ਮਲੂਕਾ ਕਹਿੰਦਾ ਕਿ ਕੱਲ੍ਹ ਨੂੰ ਅਸੀਂ ਵੀ ਬਠਿੰਡੇ ਇੱਕ ਧਰਨਾ ਲਾਉਣਾ। ਮੈਂ ਹੈਰਾਨ ਸੀ ਕਿ 7 ਤੋਂ 17 ਤੱਕ ਸਰਕਾਰ ਰਹੀ ਤੇ ਉਦੋਂ ਬੰਦੀ ਸਿੰਘ ਹੋਰ ਸੀ, ਹੁਣ ਹੋਰ ਆ ਗਏ, ਉਹੀ ਸਿੰਘ ਆ। ਇਸ ਕਰਕੇ ਆਪਾਂ ਬਹੁਤ ਇੱਕ ਕਰਮ ਦਾ ਤੇ ਧਰਮ ਦਾ ਕੰਮ ਕਰਨ ਚੱਲੇ ਆ। ਬੰਦੀ ਸਿੰਘ ਤੇ ਲੈਂਡ ਪੂਲਿੰਗ ਬਹੁਤ ਵੱਡੇ ਖਤਰੇ ਦੀ ਘੰਟੀ ਆ। ਵਰਲਡ ਬੈਂਕ ਤੋਂ ਲੋਨ ਲੈਣ ਦੀ ਖਾਤਰ ਕੇਜਰੀਵਾਲ ਪੰਜਾਬ ਨੂੰ ਖਾਣ ਦੀ ਖਾਤਰ ਤੇ ਕਿਸਾਨਾਂ ਨੂੰ ਖਾ ਰਿਹਾ, ਉਹਦੇ ਵਿੱਚ ਤੁਸੀਂ ਉੱਠੇ ਹੋ। ਸਾਡੀਆਂ ਜਿਹੜੀਆਂ ਪੰਥਕ ਜਥੇਬੰਦੀਆਂ, ਕਿਉਂਕਿ ਅਸੀਂ ਵੀ ਕਿਸਾਨ ਆ, ਆ ਬੈਠਾ ਸਾਧੂ ਸਿੰਘ, ਜਗਜੀਤ ਸਿੰਘ ਰਣੀਏ ਤੋਂ, ਇਹ ਸਾਡੇ ਪੁਰਾਣੇ ਅਕਾਲੀ ਦਲ ਦੇ ਸਾਥੀ ਆ। ਔਰ ਜੇ ਜ਼ਮੀਨ ਹੀ ਗਈ ਤੁਹਾਡੀ, ਫਿਰ ਕਿੱਥੇ ਖੜਾਂਗੇ ਅਸੀਂ? ਉਹਦੀ ਖਾਤਰ ਸਾਰਿਆਂ ਨੂੰ ਇਕਮੁੱਠ ਹੋਣਾ ਚਾਹੀਦਾ। ਔਰ ਅੱਜ ਪਹਿਲੀ ਮੀਟਿੰਗ ਆ, ਗਗੜਾ ਸਾਹਿਬ ਵੀ ਆ ਗਏ ਮਾਨ ਵੱਲੋਂ, ਔਰ ਸਾਨੂੰ ਅੱਜ ਪਹਿਲੀ ਮੀਟਿੰਗ ਆ ਬਲਵੰਤ ਸਿਆਂ, ਜਦੋਂ ਕੋਈ ਪ੍ਰੋਗਰਾਮ ਬਣਾ ਕੇ ਅਗਲੀ ਮੀਟਿੰਗ ਆਗੂਆਂ ਨੇ ਇਕੱਠੇ ਕਰਕੇ ਹੋ ਕੇ ਕੀਤੀ, ਫਿਰ ਹਜ਼ਾਰਾਂ ਦਾ ਇਕੱਠ ਵੀ ਹੋਊਗਾ, ਕਿਉਂਕਿ ਕਦੋਂ ਪਹਿਲੀ ਵਾਰ ਇਕੱਠੇ ਹੁੰਨੇ, ਫਿਰ ਦੂਜੀ ਵਾਰ ਇਕੱਠੇ ਹੁੰਨੇ ਆ, ਫਿਰ ਇੱਕ ਟੀਮ ਬਣ ਜੂਗੀ। ਜ਼ਿਲ੍ਹੇ ਮੋਗੇ ਵਿੱਚ ਸਭ ਤੋਂ ਜ਼ਿਲ੍ਹਾ ਮੋਗਾ ਕ੍ਰਾਂਤੀਕਾਰੀ ਜ਼ਿਲ੍ਹਾ, ਇਸ ਜ਼ਿਲ੍ਹੇ ਨੇ ਹਰ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਕੁਰਬਾਨੀਆਂ ਦਿੱਤੀਆਂ, ਚਾਹੇ ਉਹ ਨੌਜਵਾਨ 72 ਦੇ ਨੈਸ਼ਨਲ ਬਾੜੀਆਂ ਦੇ ਨਾਂ ਥੱਲੇ ਮਾਰੇ ਗਏ, ਚਾਹੇ 84 ਦੇ ਪ੍ਰੋਗਰਾਮ, ਚਾਹੇ ਅੱਜ ਕਿਸਾਨ ਜਥੇਬੰਦੀਆਂ ਸਾਡੀਆਂ, ਚਾਹੇ ਅਕਾਲੀ ਦਲ ਆ। ਇਸ ਕਰਕੇ ਕ੍ਰਾਂਤੀਕਾਰੀ ਲੋਕ ਆ, ਇਹਨਾਂ ਨੂੰ ਇਕੱਠੇ ਕਰਕੇ ਅਸੀਂ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਬਦਲ ਲਿਆਵਾਂਗੇ। ਸਿੱਖ ਇਸ ਕਰਕੇ ਨਹੀਂ ਸੀ ਬਣੇ ਕਿ ਸੜਕਾਂ ਤੇ ਬੈਠਣਗੇ ਤੇ ਇੱਕ ਡੀਸੀ ਤੇ ਐਸਐਸਪੀ ਨੂੰ ਮੰਗ ਪੱਤਰ ਦੇਣਗੇ ਤੇ ਗਰਮੀ 'ਚ ਫਿਰਨਗੇ। ਇਹ ਅਕਾਲ ਪੁਰਖ ਦੀ ਫੌਜ ਆ, ਇਹ ਰਾਜ ਕਰਨ ਨੂੰ ਗੁਰੂ ਗੋਬਿੰਦ ਸਿੰਘ ਨੇ ਬਣਾਈ ਸੀ। ਇਹਨੇ ਪੰਜਾਬ ਦੀ ਧਰਤੀ ਦੀ ਖਾਤਰ ਲੱਖਾਂ ਸਿਰ ਲਾਏ ਆ ਔਰ ਪਾਕਿਸਤਾਨ ਛੱਡ ਕੇ ਆ ਗਏ ਪੰਜਾਬ ਦੀ ਖਾਤਰ ਸੈਂਕੜੇ ਏਕੜ ਜ਼ਮੀਨ। ਇਸ ਕਰਕੇ ਜ਼ਮੀਨ ਦੇ ਮਾਲਕ ਆ ਔਰ ਜ਼ਮੀਨ ਦੇ ਵਾਰਸ ਆ, ਪੰਜਾਬ ਦੇ ਵਾਰਸ ਤੁਸੀਂ ਲੋਕ ਹੋ। ਤੁਸੀਂ ਪੰਜਾਬ ਨੂੰ ਚਲਾਉਣਾ, ਜਿੰਨੇ ਤੁਸੀਂ ਨਹੀਂ ਪੰਜਾਬ ਚਲਾਉਂਦੇ, ਪੰਜਾਬ ਉਜੜਦਾ ਜਾਊਗਾ, ਇਹ ਕਰਜ਼ਾਈ ਹੁੰਦਾ ਜਾਊ। ਉਹਦੀ ਖਾਤਰ ਤੁਸੀਂ ਮੋਢੀ ਹੋ, ਅਸੀਂ ਤੁਹਾਡੇ ਮਗਰ ਆ, ਤੁਹਾਡੇ ਨਾਲ ਬਣੀ, ਤੁਹਾਡੇ ਪਿੱਛੇ ਆ, ਕਿਉਂਕਿ ਤੁਸੀਂ ਕੁਰਬਾਨੀਆਂ ਕਰ ਰਹੇ ਹੋ, ਘਰ-ਬਾਰ ਛੱਡ ਕੇ ਕਦੇ ਦਿੱਲੀ ਬਹਿੰਦੇ ਹੋ। ਹੁਣ ਸਾਡਾ ਕੌਮੀ ਇਨਸਾਫ ਮੋਰਚਾ ਲਾਇਆ ਜਥੇਬੰਦੀਆਂ ਨੇ ਤੇ ਕਿਸਾਨ ਯੂਨੀਅਨ ਨੇ, ਮਾਂ ਦੇ ਯੋਧਿਆਂ ਨੇ ਜਾ ਕੇ ਅਪਣਾ ਲਿਆ ਉਹਨੂੰ ਕਿ ਅਸੀਂ ਵੀ ਤੁਹਾਡੇ ਸਾਥੀ ਬਣਾਂਗੇ। ਜਿਵੇਂ ਆਹ ਮੁੰਡਾ ਬੋਲਦਾ, 15 ਅਗਸਤ ਨੂੰ ਉੱਥੇ ਲੱਖਾਂ ਦਾ ਇਕੱਠ ਹੋਊਗਾ ਔਰ ਸਰਕਾਰ, ਕੇਂਦਰ ਤੇ ਪੰਜਾਬ ਨੂੰ ਪਤਾ ਲੱਗ ਜੂ ਕਿ ਪੰਜਾਬ ਦਾ ਕਿਸਾਨ, ਪੰਥਕ ਲੋਕ, ਪੰਥ, ਇਹ ਸਾਰੇ ਇਕੱਠੇ ਇੱਕ ਥਾਂ। ਉਦੋਂ ਤੁਹਾਥੋਂ ਖਤਰਾ, ਉਹ ਗੌਰਮੈਂਟਾਂ ਤੋਂ ਚਲਾਉਣਾ ਤੇ ਨਹੀਂ ਮੰਨਦੇ, ਉੱਤਰ ਕਾਟੋ ਮੈਂ ਚੜ੍ਹਾਂ। ਉਹਨਾਂ ਨੂੰ ਪਤਾ ਇਹਨਾਂ ਦੀ ਵਾਰੀ ਬੰਨ੍ਹੀ ਆ, ਵਾਰੀ ਵਾਰੀ ਉਹਨਾਂ ਦਾ ਨਹੀਂ ਖਤਰਾ, ਖਤਰਾ ਤੁਹਾਥੋਂ ਆ, ਤੁਹਾਡੇ ਖੱਟੀਆਂ ਨੀਲੀਆਂ ਗਾਤਰਿਆਂ ਤੋਂ ਤੁਹਾਥੋਂ ਖਤਰਾ, ਕਿਉਂਕਿ ਸਿੱਖੀ ਜੁਰਮ ਦੇ ਵਿੱਚੋਂ ਜੰਮੀ ਆ। ਜਦੋਂ ਕੋਈ ਸਿੱਖ ਉੱਠਦਾ, ਫਿਰ ਸਰਕਾਰਾਂ ਨੂੰ ਖਤਰਾ ਹੋ ਜਾਂਦਾ। ਉਹ ਅੱਜ ਭਾਵੇਂ ਅਸੀਂ ਛੋਟੀ ਗਿਣਤੀ 'ਚ ਅੱਜ, ਪਰ ਮੈਂ ਸਮਝਦਾ ਬਹੁਤ ਵੱਡੀ ਗਿਣਤੀ ਆ। ਜਦੋਂ ਕਿਸਾਨ ਯੂਨੀਅਨ ਦੇ ਆਗੂ ਸਾਡੇ ਮੂਹਰੇ ਜਾ ਕੇ ਜਾਣਗੇ ਡੀਸੀ ਦਫ਼ਤਰ ਨੂੰ, ਤੇ ਸਾਰੀਆਂ ਏਜੰਸੀਆਂ, ਸਾਰੀ ਸੀਆਈਡੀ ਹਿੱਲ ਜੂਗੀ ਕਿ ਇਹ ਲੋਕ ਇਕੱਠੇ ਹੋ ਗਏ। ਉਹ ਹਿਲਾਉਣ ਦੀ ਖਾਤਰ ਅੱਜ ਪਹਿਲਾ ਪ੍ਰੋਗਰਾਮ ਆ। ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬੰਦੀ ਸਿੰਘਾਂ ਦੀ ਖਾਤਰ, ਕਿਸਾਨਾਂ ਦੀ ਖਾਤਰ, ਜਿਵੇਂ ਚਿੱਪ ਵਾਲੇ ਮੀਟਰ ਲੱਗਦੇ ਆ, ਉਹ ਬਲਵੰਤ ਸਿਆਂ, ਹੋਵੇਂ ਤੂੰ ਐਮਐਲਏ, ਚਿੱਪ ਵਾਲੇ ਮੀਟਰ ਤੂੰ ਲਾਉਣ ਦੇਂਗਾ? ਤੂੰ ਇਹਨਾਂ ਕਿਸਾਨਾਂ ਦੀ ਗੱਲ ਕਰੇਂਗਾ? ਆ ਫਿਰਦਾ ਖੋਸਾ ਸੁਖਜਿੰਦਰ ਸਿੰਘ, ਆ ਮੁੰਡਾ ਗਿੱਲ, ਆ ਇਹ ਸਾਰੇ ਲੱਖੋਵਾਲ ਯੂਨੀਅਨ ਦੇ ਬੰਦੇ ਬੈਠੇ ਆ। ਕਿਹਦਾ ਕਿਹਦਾ ਮੈਂ ਨਾਂ ਲਵਾਂ, ਸਾਰਿਆਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ। ਚਲੋ ਗਿਆ ਸਰਬਜੀਤ ਸਿੰਘ ਬੋਲਣ ਖਾਲਸਾ ਬਹਿਰਾਮ ਕੇ, ਕੌਣ ਸੀ ਸਾਡੇ ਅੱਗੇ ਕਿਸਾਨ ਯੂਨੀਅਨ ਦੇ ਆਗੂ।
ਕਿਸਾਨ ਯੂਨੀਅਨ ਦੇ ਆਗੂ ਪਾ ਕੇ ਗਾਤਰੇ ਯੋਧੇ ਮੂਹਰੇ ਝੰਡੇ ਚੱਕੀ ਫਿਰਨ। ਸਰਬਜੀਤ ਕਿਹਨੇ ਜਿਤਾਇਆ?
ਸੋ ਨਿਹਾਲ।
ਸਰਬਜੀਤ ਕਿਹਨੇ ਜਿਤਾਇਆ? ਤੁਸੀਂ। ਹੋਰ ਕਿੱਥੋਂ ਆਈਆਂ ਵੋਟਾਂ? ਆ ਯੋਧਿਆਂ ਨੇ ਜਿਤਾਈਆਂ। ਸਭ ਛੱਡਤੀਆਂ ਪਾਰਟੀਆਂ ਬਾਜ਼ੀਆਂ ਪਾਸੇ, ਉੱਠ ਖੜੇ ਫਿਰ ਤੇ ਜਿਤਾਤਾ। 70 75 ਲੱਖ ਤੇ ਜਿੱਤ ਗਿਆ, ਜਿਹਨੂੰ ਕਹਿੰਦੇ ਵੋਟ ਹੀ ਨਹੀਂ ਪੈਣੀ। ਇਸ ਕਰਕੇ ਤੁਹਾਡਾ ਮੈਂ ਧੰਨਵਾਦ ਕਰਦਾ। ਸਾਡੀ ਪਾਰਟੀ 'ਚ ਮੈਂ ਪਹਿਲੀ ਤਰੀਕ ਨੂੰ ਮਤਾ ਪਾਇਆ ਸੀ, ਵੱਡੀ ਗਿਣਤੀ ਸੰਗਤ ਆਈ ਆ। ਮੈਂ ਟਾਈਮ 11 ਵਜੇ ਦਾ ਦੇ ਬੈਠਾ, ਲੇਟ ਦੇਤਾ, ਇਸ ਕਰਕੇ ਉਹ ਲੇਟ ਹੀ ਆਉਣਗੇ ਜਦੋਂ ਟਾਈਮ ਹੀ 11 ਵਜੇ ਦਾ ਦੇਤਾ। ਮੇਰੀ ਖੋਸਾ ਸਾਹਿਬ ਨਾਲ ਵੀ ਗੱਲ ਹੋਈ ਸੀ ਤੇ ਡੀਸੀ ਸਾਹਿਬ ਆ ਬੈਠੇ ਸਾਡੇ ਉਗੋਕੇ ਵਾਲੇ ਸੁਖਮੰਦਰ ਸਿੰਘ ਹੋਣੀ, ਕਹਿੰਦੇ ਡੀਸੀ ਦਫ਼ਤਰ ਸੰਗਤ ਆ ਬਹੁਤ ਆ। ਹੁਣ ਜਿਵੇਂ ਤੁਸੀਂ ਪ੍ਰੋਗਰਾਮ ਦਿਓਗੇ, ਅਸੀਂ ਤੁਹਾਡੇ ਮਗਰ ਆ, ਤੁਸੀਂ ਸਾਡੇ ਮੂਹਰੇ ਹੋ, ਜਿਵੇਂ ਚੱਲੋਗੇ ਤੁਹਾਡੇ ਨਾਲ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।